ਤੇਰੇ ਦਰਸ਼ਨ ਕੋ ਹਮ ਵਾਰੇ। ਮਨ ਬਿਰਤੀ ਇਕਾਗਰ ਕਰਕੇ ਬੈਠਣਾ ਜਰਾ। ਇੱਕੇ ਵਾਰੀ ਕਹਿਣ ਤੇ ਆਖੋ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ
ਕੀ ਫਤਿਹ।
ਦੂਰੋਂ ਨੇੜੋਂ ਚੱਲ ਕੇ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਆਏ ਹੋ। ਅੱਜ ਰਾਤ ਦਾ ਪ੍ਰੋਗਰਾਮ ਜ਼ਿਆਦਾਤਰ ਤੇ live ਹੀ ਸੰਗਤ ਸੁਣ ਲੈਂਦੀ, ਘਰਾਂ 'ਚ ਬੈਠ ਕੇ damdamatv ਉੱਤੇ, emmpee YouTube channel ਦੇ ਉੱਤੇ, ਫੇਸਬੁੱਕ ਰਾਹੀਂ ਸੁਣਨ ਵਾਲੇ ਸੁਣ ਲੈਂਦੇ ਐ। ਆਪਾਂ ਰਲ ਮਿਲ ਕੇ ਥੋੜਾ ਚਿਰ ਵਿਚਾਰਾਂ ਕਰ ਲਈਦੀਆਂ, ਸਾਡਾ ਸਮਾਂ ਸਫਲ ਹੁੰਦਾ ਹੈ। ਜੇ ਕੋਈ ਬਚਨ ਹਿਰਦੇ ਵਿੱਚ ਵਸ ਜਾਏ ਫਿਰ ਜ਼ਿੰਦਗੀ ਵੀ ਸਫਲ ਹੋ ਸਕਦੀ ਹੈ।